ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਗੱਲ ਕੀਤੀ ਜਾਵੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਵਿੱਤਰ ਸਰੂਪਾਂ ਦੇ ਨਾਲ ਜੁੜਿਆ ਹੋਇਆ ਵਿਵਾਦ ਪੰਜਾਬ ਦੇ ਵਿੱਚ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਤੇ ਇਹ ਮਾਮਲਾ 2020 ਦੇ ਵਿੱਚ ਸਾਹਮਣੇ ਆਇਆ ਸੀ, ਜਦੋਂ ਪਤਾ ਲੱਗਾ ਕਿ ਐਸਜੀਪੀਸੀ ਦੇ ਪ੍ਰਕਾਸ਼ਨ ਵਿਭਾਗ ਦੇ ਵਿੱਚੋਂ 328 ਸਰੂਪਾਂ ਦਾ ਰਿਕਾਰਡ ਨਹੀਂ ਮਿਲ ਰਿਹਾ। ਸੋ ਅਕਾਲ ਤਖਤ ਨੇ ਇਸ ਦੀ ਜਾਂਚ ਦੇ ਲਈ ਇੱਕ ਪੈਨਲ ਬਣਾਇਆ ਸੀ, ਜਿਸ ਨੇ ਰਿਪੋਰਟ ਦਿੱਤੀ ਕਿ ਕੁਝ ਕਰਮਚਾਰੀਆਂ ਨੇ ਰਿਕਾਰਡ ਦੇ ਨਾਲ ਛੇੜਛਾੜ ਕੀਤੀ ਹੈ ਅਤੇ ਚੜ੍ਹਾਵੇ ਦੀ ਦੁਰਵਰਤੋਂ ਵੀ ਕੀਤੀ ਹੈ। ਸੋ ਐਸਜੀਪੀਸੀ ਨੇ ਉਹਨਾਂ ਦੇ ਵਿਰੁੱਧ ਵਿਭਾਗੀ ਕਾਰਵਾਈ ਵੀ ਕੀਤੀ ਅਤੇ ਕਿਹਾ ਕਿ ਮਾਮਲਾ ਹੁਣ ਹੱਲ ਹੋ ਗਿਆ ਹੈ। ਸੋ ਹੁਣ ਐਸਜੀਪੀਸੀ ਦਾ ਕਹਿਣਾ ਹੈ ਕਿ ਇਹ ਅੰਦਰੂਨੀ ਮਾਮਲਾ ਹੈ ਅਤੇ ਅਕਾਲ ਤਖਤ ਦੇ ਹੁਕਮਾਂ ਦੇ ਮੁਤਾਬਿਕ ਹੀ ਇਸ ਦੇ ਉੱਤੇ ਕਾਰਵਾਈ ਕੀਤੀ ਗਈ। ਹਾਲਾਂਕਿ 2025 ਦੇ ਦਸੰਬਰ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਮਾਮਲੇ ਦੇ ਵਿੱਚ FIR ਦਰਜ ਕੀਤੀ ਤੇ ਇੱਕ ਸਿੱਟ ਬਣਾਈ ਤੇ ਸਰਕਾਰ ਦਾ ਕਹਿਣਾ ਹੈ ਕਿ ਸਰੂਪਾਂ ਦਾ ਪਤਾ ਨਹੀਂ ਲੱਗਿਆ ਅਤੇ ਦੋਸ਼ੀਆਂ ਨੂੰ ਸਜ਼ਾ ਦੇਣੀ ਜ਼ਰੂਰੀ ਹੈ, ਨਹੀਂ ਤਾਂ ਫਿਰ ਬੇਅਦਬੀ ਹੋ ਸਕਦੀ ਹੈ। ਸੋ ਹੁਣ ਤੱਕ ਸਿੱਟ ਨੇ ਕੁਝ ਸਾਬਕਾ ਐਸਜੀਪੀਸੀ ਕਰਮਚਾਰੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਦੂਸਰੇ ਪਾਸੇ ਐਸਜੀਪੀਸੀ ਇਸ ਨੂੰ ਸਿੱਖ ਸੰਸਥਾ ਦੇ ਵਿੱਚ ਸਿਆਸੀ ਦਖਲ ਕਹਿ ਕੇ ਇਸ ਦਾ ਵਿਰੋਧ ਕਰ ਰਹੀ ਹੈ ਤੇ ਪੁਲਿਸ ਦੇ ਨਾਲ ਸਹਿਯੋਗ ਵੀ ਨਹੀਂ ਕਰ ਰਹੀ। ਸੋ ਇਹ ਵਿਵਾਦ ਹਜੇ ਵੀ ਚੱਲ ਰਿਹਾ ਹੈ ਅਤੇ ਦੋਹੇ ਹੀ ਪਾਸੇ ਆਪਣੇ ਪੱਖ ਰੱਖ ਰਹੇ ਨੇ। ਸੋ ਇਸ ਸਭ ਦੇ ਮਾਮਲੇ ਦੇ ਉੱਤੇ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਹੁਣ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਦਾ 328 ਸਰੂਪਾਂ ਬਾਰੇ ਚੱਲ ਰਿਹਾ ਵਿਵਾਦ ਠੱਲ ਨਹੀਂ ਰਿਹਾ। ਇੱਕ ਪਾਸੇ ਐਸਜੀਪੀਸੀ ਦਾ ਪੱਖ ਹੈ ਕਿ ਇਸ ਮਾਮਲੇ ਦੇ ਬਾਰੇ ਜਾਂਚ ਹੋ ਚੁੱਕੀ ਹੈ ਤੇ ਜਦਕਿ ਸਰਕਾਰ ਦਾ ਦਾਅਵਾ ਹੈ ਕਿ ਉਹ ਦੋਸ਼ੀਆਂ ਨੂੰ ਸਾਹਮਣੇ ਲਿਆ ਕੇ ਹੀ ਹਟੇਗੀ। ਸੋ ਅਸਲ ਸੱਚ ਕੀ ਲੱਗਦਾ ਹੈ ਤੁਹਾਨੂੰ, ਜਾਂ ਫਿਰ ਕੀ ਵਰਤਾਂਤ ਕੀ ਸਿਰਜਿਆ ਜਾ ਰਿਹਾ ਹੈ? ਕੀ ਕਹਿਣਾ ਹੈ ਤੁਹਾਡਾ ਇਸ ਤੇ?
ਦੇਖੋ, ਗੱਲ ਇਹ ਹੈਗੀ ਹੈ ਸੱਚ ਕਿ ਜੋ ਐਸਜੀਪੀਸੀ ਦਾ ਦਾਅਵਾ ਹੈਗਾ ਕਿ ਜਿਹੜੇ 328 ਜਿਹੜੇ ਸਰੂਪ ਹੈਗੇ ਆ ਗੁਰੂ ਮਹਾਰਾਜ ਦੇ, ਵੀ ਉਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਵੀ ਉਹ ਕਹਿੰਦੇ ਨਹੀਂ ਲੱਭ ਨਹੀਂ ਰਹੇ। ਕਦੇ ਇਦਾਂ ਹੁੰਦਾ ਕਿ ਸਰੂਪ ਆਪੇ ਤੁਰ ਕੇ ਚਲੇ ਗਏ? ਗੱਲ ਇਹ ਵੀ ਨਹੀਂ ਗੀ, ਮਤਲਬ ਮੈਂ ਤਾਂ ਹੈਰਾਨ ਹੁੰਦਾ ਕਈ ਵਾਰੀ ਇਹਨਾਂ ਦੀ ਮੱਤ ਦੇ ਉੱਤੇ ਵੀ ਤੁਸੀਂ 328 ਸਰੂਪਾਂ ਦਾ ਜਿਸ ਢੰਗ ਦੇ ਨਾਲ ਸਰਕਾਰ ਜਾਂ ਕੁਝ ਲੋਕ ਜਿਹੜੇ ਮਤਲਬ ਮੌਜੂਦਾ ਜਿਹੜੀ ਕਾਬਜ਼ ਧਿਰ ਹੈਗੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਵਾਸਤੇ, ਉਹਨਾਂ ਨੂੰ ਮਤਲਬ ਇੱਕ ਖੂੰਜੇ ਲਾਉਣ ਲਈ, ਹਾਸ਼ੀਏ ਤੇ ਲਿਜਾਣ ਵਾਸਤੇ ਹੀ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ। ਉਹਦੇ ਵਿੱਚ ਸਰਕਾਰ ਵੀ ਰਾਜਨੀਤੀ ਕਰ ਰਹੀ ਹੈ ਔਰ ਜਿਹੜੇ ਮਤਲਬ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧੀ ਧਿਰ ਆ, ਉਹ ਵੀ ਰਾਜਨੀਤੀ ਕਰ ਰਹੇ ਆ। ਰਾਜਨੀਤੀ ਹੋ ਕਿਹਦੇ ਵਾਲੇ ਰਹੀ ਆ? ਜਿਨ੍ਹਾਂ ਨੂੰ ਅਸੀਂ ਆਪਣਾ ਗੁਰੂ ਮੰਨਦੇ ਹਾਂ, ਜਿਨ੍ਹਾਂ ਨੂੰ ਸਰ ਗੁਰਬਾਣੀ ਤੋਂ ਸ੍ਰੇਸ਼ਟ ਮੰਨਦੇ ਹੈਗੇ ਹਾਂ। ਔਰ ਅੱਜ ਮੈਂ ਸਮਝਦਾ ਕਿ ਮੇਰੀ ਸੋਚ ਮੁਤਾਬਕ ਆ, ਨਿੱਜੀ ਤੌਰ ਤੇ ਮੈਂ ਕਹਿੰਦਾ ਕਿ ਇਦੋਂ ਵੱਡੀ ਬੇਅਦਬੀ ਨਹੀਂ ਹੋ ਸਕਦੀ ਗੁਰੂ ਦੀ।
ਜਦੋਂ ਕਿ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਬਣਾਏ ਹੈਗੇ ਆ, ਉਹਨਾਂ ਨੇ ਇੱਕ ਜੋ ਇੱਕ ਐਡਵੋਕੇਟ ਵੀ ਹੈਗੇ ਆ ਔਰ ਉਹ ਇੱਕ ਸਧਾਰਨ ਹੈਗੇ, ਉਹ ਅਨਪੜ੍ਹ ਹੈਗੇ, ਵੈਰੀ ਓਨੈਸਟ ਪਰਸਨੈਲਿਟੀ।
ਬਿਲਕੁਲ ਜੀ।
ਗੱਲ ਹੈਗੀ, ਜਦੋਂ ਉਹਨਾਂ ਨੇ ਇਹ ਗੱਲ ਕਹਿਤੀ ਆ ਕਿ ਇਸ ਦੀ ਜਿਹੜੀ ਮਤਲਬ ਜਿਹੜੀ ਆਵਾਜ਼ ਆਈ ਸੀ, ਉਹਦੇ ਵਿੱਚ ਅਸੀਂ ਉਹਦੀ ਪੂਰੀ ਪੜਤਾਲ ਕੀਤੀ ਹੈ, ਜਾਂਚ ਕੀਤੀ ਹੈ। ਜਿਨ੍ਹਾਂ ਤਿੰਨ ਬੰਦੇ ਹੈਗੇ ਜਿਨ੍ਹਾਂ ਨੇ ਕੁਝ ਪੈਸੇ ਜਿਹੜੇ ਹੈਗੇ ਆ, ਭੇਟਾ ਜਿਹੜੀ ਸੀਗੀ, ਉਹ ਆਪਣੇ ਖੁਰਦਬੁਰਦ ਕੀਤੀ। ਉਹਨਾਂ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ, ਕੱਢਤੇ ਆ ਜਾਂ ਰਿਟਾਇਰ ਕਰਤੇ, ਜੋ ਕਰਤੇ ਹੈਗੇ ਆ। ਲੇਕਿਨ ਉਸ ਤੋਂ ਬਾਅਦ ਮਤਲਬ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਆ, ਉਹਨਾਂ ਨੂੰ ਕੁਝ ਨਹੀਂ ਹੋਇਆ। ਠੀਕ ਹੈ ਨਾ? ਜਾਂ ਮਤਲਬ ਕਿ ਉਹ ਕਿੱਥੇ ਗਏ ਜੀ, ਕੌਣ ਲੈ ਗਿਆ ਜੀ, ਦੱਸੋ ਜੀ, ਕਿਹੜੇ ਜਹਾਜ਼ 'ਚ ਬਹਿ ਕੇ ਚਲੇ ਗਏ, ਆਪੇ ਚਲੇ ਗਏ। ਜਦੋਂ ਉਹ ਪ੍ਰਬੰਧ ਨੇ ਇੱਕ ਨਿਰਣਾ ਕਰ ਲਿਆ, ਉਹਦੀ ਪੜਤਾਲ ਕਰ ਲਈ ਹੈਗੀ ਆ, ਉਸ ਤੋਂ ਬਾਅਦ ਰਿਪੋਰਟ ਬਣ ਗਈ ਹੈਗੀ ਆ। ਉਸ ਵੇਲੇ ਦੇ ਜਥੇਦਾਰ ਸਾਹਿਬ ਨੇ ਉਹਦਾ ਨਿਰਣਾ ਸੁਣਾ ਦਿੱਤਾ, ਹਰਪ੍ਰੀਤ ਸਿੰਘ ਹੋਰਾਂ ਨੇ। ਤੇ ਹੁਣ ਦੁਬਾਰਾ ਮਤਲਬ ਫਿਰ ਕਿਉਂ ਪੱਟੀ ਜਾ ਰਹੀਆਂ ਗੱਲਾਂ? ਇਹ ਰਾਜਨੀਤੀ ਤੌਰ ਕੀ ਹੈ? ਮਤਲਬ ਜਦੋਂ ਇੱਕ ਬਹੁਤ ਵੱਡੀ ਇੱਕ ਧਾਰਮਿਕ ਸੰਸਥਾ ਹੈਗੀ ਆ, ਖਾਸ ਧਰਮ ਜਿਹੜਾ ਸਿੱਖ ਧਰਮ ਆ, ਜਿਹੜਾ ਆਧੁਨਿਕ ਧਰਮ ਹੈਗਾ, ਉਸ ਆਧੁਨਿਕ ਧਰਮ ਨੂੰ ਜਿਹੜਾ ਪ੍ਰਬੰਧ ਚਲਾਉਣ ਵਾਸਤੇ ਐਸਜੀਪੀਸੀ ਬਣੀ। ਐਸਜੀਪੀਸੀ ਦੇ ਨਾਲ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਹੈਗੇ ਆ। ਜੋ ਮਤਲਬ ਜਿਹੜਾ ਸਿੱਖ ਹੈਗਾ, ਉਹਨੇ ਉਹਨੂੰ ਸਮਰਪਿਤ ਹੋਣਾ ਹੁੰਦਾ। ਲੇਕਿਨ ਮੈਨੂੰ ਕਈ ਵਾਰੀ ਨਾ ਹੈਰਾਨਗੀ ਲੱਗਦੀ ਹੁੰਦੀ ਆ ਕਿ ਸਿੱਖ ਜਿਹੜੇ ਨਾ, ਉਹਨਾਂ ਨੇ ਹੀ ਮਤਲਬ ਆਪਣੀ ਮਿੱਟੀ ਆਪ ਪੱਟੀ ਹੋਈ ਆ। ਠੀਕ ਆ।
ਆਪਣੀਆਂ ਜੜ੍ਹਾਂ ਆਪ ਹੀ ਪੱਟੀ।
ਹਾਂ, ਮੈਂ ਜਦੋਂ ਦੇਖਦਾ ਕਿ ਭਾਈ ਰਣਜੀਤ ਸਿੰਘ ਹੈਗੇ, ਸਾਬਕਾ ਜੋ ਜਥੇਦਾਰ ਰਹੇ ਹੈਗੇ ਇੱਥੋਂ ਦੇ ਅਕਾਲ ਤਖਤ ਦੇ, ਮੈਂ ਉਹਨਾਂ ਨੂੰ ਕੱਲ੍ਹ ਪਰਸੋਂ ਸੁਣਦਾ ਸੀਗਾ ਤੇ ਉਹ ਗੜਗੱਜ ਸਿੰਘ ਕਹਿੰਦੇ ਆ। ਉਹਦੀ ਭਾਸ਼ਾ ਦੇ ਵਿੱਚ ਨਾ, ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੈਗਾ, ਉਹ ਕਿਸ ਵੀ ਢੰਗ ਦੇ ਨਾਲ ਜੇ ਉਹਨਾਂ ਚੁਣ ਕੇ ਰੱਖਿਆ ਹੈਗਾ, ਉਹਨਾਂ ਨੂੰ ਬਣਾਇਆ, ਉਹਦੀ ਕਾਬਲੀਅਤ ਹੈਗੀ ਆ। ਲੇਕਿਨ ਉਹਦੀ ਕਾਬਲੀਅਤ ਹੈਗੀ ਨਾ ਹੈਗੀ, ਲੇਕਿਨ ਹੈ ਕੌਣ ਉਹ?
ਜਥੇਦਾਰ ਸਾਹਿਬ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ।
ਜੀ ਹਾਂਜੀ।
ਜੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਮਾਨਤਾ ਦਿੰਦੇ ਹੋ ਤੇ ਤੁਸੀਂ ਫਿਰ ਕਿਉਂ ਨਹੀਂ? ਤੁਸੀਂ ਇਹ ਗੱਲ ਕਹਿੰਦੇ ਕਿ ਜਿਹੜੇ ਸਰਬੱਤ ਖਾਲਸਾ ਵਿੱਚ ਜਿਹੜੇ ਚੁਣ ਲਏ, ਸਾਡੇ ਆਪਣੇ ਚੱਲਦੇ ਹੈਗੇ ਆ, ਜਿਨ੍ਹਾਂ ਨੂੰ ਉੱਥੇ ਬਹਿਣ ਦਾ ਅਧਿਕਾਰ ਨਹੀਂ ਜਾਂ ਜੇਲ੍ਹ 'ਚ ਬੈਠੇ ਹੈਗੇ ਆ। ਲੋਕ ਇਹ ਕਹਿੰਦੇ ਜਿਹੜੇ ਜੇਲ੍ਹ 'ਚ ਬੈਠਾ ਜਥੇਦਾਰ ਹੈਗਾ, ਉਹ ਕੌਮ ਦਾ ਸਹੀ ਸਿਰਮੌਰ ਹੈਗਾ, ਪਰ ਜਿਹੜਾ ਕੰਮ ਕਰ ਰਿਹਾ ਉਹ ਨਹੀਂ। ਠੀਕ ਹੈ ਨਾ? ਮੈਂ ਤਾਂ ਹੈਰਾਨ ਹੁੰਦਾ ਕਈ ਵਾਰੀ ਕਿ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਪੰਥਕ ਸੋਕਲ ਧਿਰਾਂ ਹੈਗੀਆਂ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਧਿਰ ਨਹੀਂ ਮੰਨਦੇ, ਜਿਨ੍ਹਾਂ ਦੇ ਬਹੁਤ ਸਾਰੇ ਐਲੀਗੇਸ਼ਨਸ ਹੈਗੇ ਆ। ਐਲੀਗੇਸ਼ਨ ਲਾ ਦਿੰਦੇ ਜੀ, ਦੇਖੋ ਜੀ, ਇਹਨਾਂ ਨੇ ਆਪਣੇ ਰਾਜਕਾਲ ਦੇ ਵਿੱਚ ਉਹ ਸੱਚਾ ਸੌਦਾ ਵਾਲੇ ਨੂੰ ਜਿਹੜਾ ਹੈਗਾ, ਸੌਦਾ ਸਾਧ ਦਾ ਕਹਿੰਦੇ ਆ, ਉਹਨੂੰ ਮਾਫੀ ਦੇ ਦਿੱਤੀ ਪਹਿਲੀ ਗੱਲ ਮੈਂ ਇਹ ਕਈ ਵਾਰੀ ਗੱਲ ਕਰਦਾ ਕਿ ਜਿਹੜਾ ਉਹ ਰਾਮ ਰਹੀਮ ਸਿੰਘ ਆ, ਜਿਹੜਾ ਮਤਲਬ ਇੱਕ ਬਹੁਤ ਹੀ ਭੈੜੇ ਰਵੱਈਏ ਕਾਰਨ ਜੇਲ੍ਹ 'ਚ ਬੈਠਾ, ਭਾਵੇਂ ਉਹਨੂੰ ਪੈਰੋਲ ਮਿਲੀ ਜਾਂਦੀ ਆ, ਉਹਦਾ ਮਤਲਬ ਇੰਨਾ ਕਿ ਜੁਗਾੜਬੰਦੀ ਹੋ ਸਕਦੀ ਆ ਜਾਂ ਉਹਦੇ ਜਾਂ ਤੈਨੂੰ ਹੁੰਦੀ ਹੈ, ਇਹਦੀ ਮੈਂ ਗੱਲ ਕਰਦੇ।
ਮਾਫੀ ਦਵਾਈ ਸੀ ਜੀ।
ਪਰ ਪਹਿਲੀ ਗੱਲ ਤੇ ਤੁਸੀਂ ਉਹਨੂੰ ਤਨਖਾਹ ਹੀ ਨਹੀਂ ਲਾ ਸਕਦੇ ਸੀ।
ਬਿਲਕੁਲ ਜੀ, ਕਿਉਂਕਿ ਉਹ ਸਿੱਖ ਨਹੀਂ ਹੈ।
ਉਹ ਸਿੱਖ ਨਹੀਂ।
ਜੀ ਹਾਂਜੀ।
ਉਹਦਾ ਇੱਕ ਆਪਣਾ ਅਦਾਰਾ ਹੈਗਾ, ਆਪਣਾ ਡੇਰਾ ਹੈਗਾ। ਤੁਸੀਂ ਜਦੋਂ ਤਨਖਾਹ ਲਾਉਂਦੇ ਆ, ਫਿਰ ਤੁਸੀਂ ਡੇਰੇ ਨੂੰ ਮਾਨਤਾ ਦਿੰਦੇ ਆ।
ਬਿਲਕੁਲ ਸਹੀ ਗੱਲ ਹੈ।
ਹਨਾ? ਪਹਿਲੀ ਗੱਲ ਦੀ ਤਨਖਾਹ ਲਾਉਣੇ ਆ, ਗੱਲ ਕੀਤੀ, ਉਹ ਜਥੇਦਾਰ ਨੇ ਗੱਲ ਕੀਤੀ, ਤੇ ਜੇ ਤੁਸੀਂ ਮਾਫੀ ਨਹੀਂ ਕੀਤੀ, ਤੁਸੀਂ ਆਪਣੇ ਆਪ ਨੂੰ ਪਿੱਛੇ ਕੀਤਾ ਵੀ ਇਹ ਸਾਰੋਂ ਗਲਤੀ ਹੋਈ ਹੈ। ਲੇਕਿਨ ਜਦੋਂ ਉਸਨੇ ਇਹ ਵੀ ਗੱਲ ਮੰਨ ਲਈ ਆ ਕਿ ਮੈਂ ਜੇ ਗੁਰੂ ਸਾਹਿਬ ਦਾ ਸਾਂਗ ਰਚਿਆ ਹੈਗਾ, ਮੈਂ ਗਲਤੀ ਹੋ ਗਈ ਹੈ, ਠੀਕ ਹੈ ਨਾ?
ਇੱਥੋਂ ਤੱਕ ਪਿੱਛੇ ਜਿਹੇ ਜਿਹੜੇ ਮੌਜੂਦਾ ਜਥੇਦਾਰ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਆ ਸਕੂਲਾਂ ਦੇ ਵਿੱਚ ਜਿਹੜੀ ਨਾ ਫੈਂਸੀ ਡਰੈਸ ਕਰਦੇ ਹੈਗੇ ਆ, ਮਤਲਬ ਸਾਹਿਬਜ਼ਾਦਿਆਂ ਨੂੰ ਜਾਂ ਹੋਰ, ਇਹ ਬੰਦ ਕਰਾਤੀ, ਨਹੀਂ ਹੋਣੀ ਚਾਹੀਦੀ, ਹੈ ਨਾ, ਨਾ ਕਰੋ।
ਹੂੰ ਹਾਂਜੀ ਜੀ ਹਾਂਜੀ ਹਾਂਜੀ। ਹੂੰ ਹੂੰ ਹੂੰ
ਲੇਕਿਨ ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਹੈਗੀਆਂ, ਜਿਹੜੀਆਂ ਉਹਨਾਂ ਦੀ ਐਜੂਕੇਸ਼ਨ, ਉਹ 'ਤੇ ਲਾਗੂ ਕਰੋ, ਹੈ ਨਾ।
ਹੂੰ
ਅੱਜ ਇੰਨੀ ਵੱਡੀ ਰਾਜਨੀਤੀ ਹੋ ਰਹੀ ਹੈ, ਮੈਂ ਕਈ ਵਾਰੀ ਨਾ ਕਰਮ ਮੈਨੂੰ ਨਾ ਬਹੁਤ ਮਹਿਸੂਸ ਹੁੰਦਾ ਮੈਨੂੰ ਖਾਸ ਕਰਕੇ, ਕਿਉਂ ਮੈਂ ਨਾ ਭਾਵੇਂ ਮੈਂ ਸਿੱਖ ਨਹੀਂ, ਭਾਵੇਂ ਮੈਂ ਹਿੰਦੂ ਵੀ ਨਹੀਂ, ਭਾਵੇਂ ਮੈਂ ਕ੍ਰਿਸਚਨ ਵੀ ਨਹੀਂ, ਮੈਂ ਤਾਂ ਇੱਕ ਇਨਸਾਨ ਹਾਂ, ਕੋਈ ਨਾ ਦਿਸੇ ਬਾਹਰਾ ਜੀਓ।
ਹੂੰ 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 ਜੀ ਹਾਂਜੀ। ਹੂੰ
ਲੇਕਿਨ ਜੋ ਇਹ ਚੱਲ ਰਿਹਾ ਹੈਗਾ, ਇਹਨਾਂ ਸੰਪਰਦਾਵਾਂ ਦਾ ਝਗੜੇ ਚੱਲਦੇ ਆ, ਇਹਨਾਂ ਨਾਲ ਵਿਨਾਸ਼ ਹੋ ਰਿਹਾ, ਵਿਕਾਸ ਨਹੀਂ ਹੋ ਰਿਹਾ, ਹੈ ਨਾ।
ਹੂੰ ਹੂੰ ਸਹੀ ਗੱਲ ਆ। ਹਾਂਜੀ
ਜੇ ਕਿਤੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਆ, ਉਹ ਆਪਣੇ ਨੂੰ ਸਿੱਖ ਹੋਣ ਦਾ ਵੀ ਦਾਅਵਾ ਕਰਦੇ ਆ, ਤੇ ਉਸ ਲਈ ਇਹ ਵੀ ਕਹਿ ਦਿੰਦੇ ਆ ਕਿ ਗੋਲਕਾਂ 'ਤੇ ਅਟੈਕ ਕਰਦੇ ਆ।
ਜੀ। ਹੂੰ
ਜਦੋਂ ਸਾਡੀ ਵਿਰਾਸਤੀ ਗੱਲ ਇਹ ਹੁੰਦੀ ਆ ਕਿ ਜਿਹੜੇ ਸਾਡੇ ਬਜ਼ੁਰਗ ਕਹਿੰਦੇ ਸੀ ਵੀ ਗੁਰੂ ਘਰ ਤੇ ਧੀ ਦੇ ਘਰ ਖਾਲੀ ਹੱਥ ਨਹੀਂ ਜਾਈਦਾ, ਤੇ ਉੱਥੇ ਸਿੱਖਾਂ ਨੂੰ ਇਹ ਵੀ ਸੀਗਾ ਕਿ ਸਿੱਖਾਂ ਨੇ ਆਪਣੀ ਕਮਾਈ ਦਾ ਦਸਵੰਧ ਗੋਲਕ 'ਚ ਪਾਉਣਾ ਤਾਂ ਕਿ ਉਹ ਜਿਹੜੇ ਮਤਲਬ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਪੈਸਾ ਕਮਾ ਸਕੇ, ਠੀਕ ਹੈ ਨਾ।
ਹੂੰ ਹੂੰ ਜੀ ਹਾਂਜੀ। ਹੂੰ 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 ਹਾਂਜੀ।
ਜਾਂ ਉੱਥੇ ਲੰਗਰ ਚਲਾਉਣੇ ਆ ਜਾਂ ਕੁਝ ਲੋਕਾਂ ਦੀ ਮਦਦ ਕਰਨੀ ਹੈਗੀ ਆ, ਤਾਂ ਹੀ ਉਹ ਜੇ ਤੁਸੀਂ ਆਪਣੇ ਦਸਵੰਧ ਖਰਚੋਗੇ, ਤੁਸੀਂ ਦਸਵੰਧ ਦੇ ਵਿੱਚ ਕਿੰਤੂ ਪਰੰਤੂ ਕਰੀ ਜਾਂਦੇ ਆ, ਤੁਹਾਨੂੰ ਪਤਾ ਹੀ ਨਹੀਂ ਵੀ ਪੰਥ, ਸਿੱਖ ਪੰਥ ਦੀ ਮਰਿਆਦਾ ਕੀ ਹੈਗੀ ਆ।
ਹੂੰ ਜੀ। ਹੂੰ ਜੀ। ਹੂੰ
ਮਤਲਬ ਇਹ ਗੁਰਦੁਆਰਾ ਸਾਹਿਬਾਨ ਜਾਂ ਇਹ ਜਿਹੜਾ ਏਡਾ ਵੱਡਾ ਬਜਟ ਆ, ਉਹ ਕਿਵੇਂ ਚੱਲਦਾ ਤੇ ਕਿਵੇਂ ਚਲਾਇਆ ਜਾਂਦਾ ਹੈਗਾ।
ਹੂੰ
ਐਵੇਂ ਥੋੜ੍ਹਾ SGPC ਬਣੀ ਹੈ, ਐਵੇਂ ਥੋੜ੍ਹਾ ਉਹਨਾਂ ਨੂੰ ਇੱਕ ਕਾਨੂੰਨੀ ਤੌਰ 'ਤੇ ਇੱਕ ਗੁਰਦੁਆਰਾ ਮਤਲਬ ਮਿਲ ਗਈ ਹੈਗੀ, ਮਿਲੀ ਹੈ।
ਜੀ ਹਾਂਜੀ। ਹੂੰ ਅਲੱਗ ਤੋਂ ਮਾਨਤਾ ਮਿਲੀ ਹੈ। ਹਾਂਜੀ।
ਲੇਕਿਨ ਇਹ ਵੀ ਗੱਲ ਕਰਨੀ ਹੈਗੀ ਕਿ ਮੈਨੂੰ ਲੱਗਦਾ ਹੁੰਦਾ ਕਿ ਇੱਦਾਂ ਦਾ ਵਰਤਾਨ ਸਿਰਜਿਆ ਜਾ ਰਿਹਾ ਜੋ ਸਿੱਖ ਧਰਮ ਲਈ ਨੁਕਸਾਨਦਾਇਕ ਹੈਗੀ, ਠੀਕ ਆ।
ਹੂੰ ਹੂੰ ਹੂੰ
ਭਾਵੇਂ ਇਹ ਕਰ ਰਹੇ ਹੈਗੇ ਆ ਕਿ ਅਸੀਂ 328 ਦੇ ਜਿਹੜੇ ਸਰੂਪ ਜਿਹੜੇ ਹੈਗੇ ਆ ਅਸੀਂ ਉਹ ਲੱਭ ਕੇ ਰੱਖਾਂਗੇ, ਸਰਕਾਰ ਨੇ ਦਾਅਵਾ ਕਰਤਾ ਵੀ SGPC, ਫਿਰ ਕਹਿੰਦੇ SGPC ਇਹ ਕਹਿੰਦੇ ਵਿੱਚ ਐਂਟਰ ਨਹੀਂ ਕਰ ਸਕਦੀ, ਦਾਖਲ ਨਹੀਂ ਕਰ ਸਕਦੀ ਸਰਕਾਰ।
ਜੀ। ਹੂੰ
ਵੀ ਨਹੀਂ, ਭਾਰਤੀ ਸੰਵਿਧਾਨ ਉੱਤਮ ਹੈਗਾ, ਮੰਨ ਲੈਂਦੇ ਅਸੀਂ।
ਹੂੰ ਜੀ।
ਭਾਰਤੀ ਸੰਵਿਧਾਨ ਨੇ ਹੀ ਸੰਵਿਧਾਨ ਦਿੱਤਾ ਹੈਗਾ SGPC ਦਾ, ਭਾਰਤੀ ਸੰਵਿਧਾਨ ਦੇ ਮੁਤਾਬਕ ਨੇ ਅਸੀਂ ਸੰਵਿਧਾਨ ਆ, ਉਹਨਾਂ ਨੂੰ ਇੱਕ ਆਜ਼ਾਦਾਨਾ ਵੀ ਮਤਲਬ ਦਿੱਤਾ ਕੰਮ ਕਰਨ ਦਾ।
ਹੂੰ ਜੀ। ਹੂੰ ਹੂੰ ਫਿਰ ਕਿਉਂ ਇੰਟਰਫੇਅਰ ਕਰਨ ਲਏ ਨੇ, ਹਨਾ?
ਫਿਰ ਤੁਸੀਂ ਇੱਦਾਂ ਕਾਹਤੋਂ ਕਰਦੇ ਹੋ, ਹੈ ਨਾ? ਫਿਰ ਤੁਸੀਂ ਇੰਟਰਫੇਅਰ ਕਦੋਂ ਕਰਨਾ? ਤਾਂ ਆਪਣਾ ਕੰਮ ਉਹਨਾਂ ਦਾ ਆਪਣਾ ਕੰਮ ਆ, ਇੱਕੋ ਸੰਸਥਾ ਨੂੰ ਆਪਣਾ ਕੰਮ ਕਰਨ ਦਿਓ।
ਜੀ ਹਾਂਜੀ। ਹੂੰ
ਫਿਰ ਤੁਸੀਂ ਇਹ ਇੱਕ ਕੁਝ ਲੋਕਾਂ ਦੇ ਕਹਿਣ 'ਤੇ ਤੁਸੀਂ FIR ਦਰਜ ਕਰਦੇ ਹੋ।
ਹੂੰ ਹੂੰ
ਔਰ ਜਦੋਂ ਤੁਸੀਂ SGPC ਨੂੰ ਜਦੋਂ ਕੋਈ ਉੱਥੇ ਅਨਾਰਕੀ ਹੁੰਦੀ ਆ ਤੇ ਉਹਨਾਂ ਨੇ ਕਾਨੂੰਨ ਕੋਈ ਜਾਣਾ, ਚਾਹੇ ਕਿਸੇ ਨੇ ਹਮਲਾ ਕੀਤਾ ਵਾ, ਚਾਹੇ ਕਿਸੇ ਨੇ ਕੋਈ ਹੋਰ ਗਲਤੀ ਕੀਤੀ ਆ, ਉਹ ਕਾਨੂੰਨ ਕੋਲ ਕੰਪਲੇਂਟ ਕਰਦੇ ਆ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ। ਹੂੰ ਹੂੰ
ਜਦੋਂ SGPC ਨੇ ਕੰਪਲੇਂਟ ਹੀ ਨਹੀਂ ਕੀਤੀ, ਉਹ ਕੰਪਲੇਂਟ ਹੀ ਨਹੀਂ, ਫਿਰ ਤੁਸੀਂ ਖਾਮਖਾ ਕਿਉਂ ਉਹਨੂੰ ਖਰਾਬ ਕਰ ਰਹੇ ਹੋ?
ਹੂੰ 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 ਇੱਥੇ ਸਵਾਲ ਹੈ ਖਹਿੜਾ ਸਾਹਿਬ ਇੱਕ ਕਿ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਇਸ ਮਾਮਲੇ ਦੇ ਵਿੱਚ FIR ਦਰਜ ਕਰਨ ਦੇ ਲਈ ਇੰਨੇ ਸਾਲਾਂ ਤੱਕ ਫਿਰ ਉਡੀਕ ਕਿਉਂ ਕੀਤੀ?
ਹਾਂ
ਕੀ ਇਹ ਸਿਆਸੀ ਲਾਹਾ ਲੈਣ ਦੇ ਲਈ ਹੈ ਫਿਰ?
ਬਿਲਕੁਲ, ਸਿਆਸੀ ਲਾਹਾ ਲੈਣ ਲਈ ਸਿਰਫ ਉਹ ਹੈਗਾ ਕਿ ਅਸਲ ਵਿੱਚ ਨਾ ਮੈਂ ਦੇਖਿਆ ਕਿ ਇਹ ਸਾਰੀਆਂ ਧਿਰਾਂ, ਚਾਹੇ ਮਤਲਬ ਮਾਨ ਸਾਹਿਬ ਹੈਗੇ, ਚਾਹੇ ਮਤਲਬ ਸਿਮਰਨਜੀਤ ਮਾਨ ਜਾਂ ਦੂਜੀਆਂ ਧਿਰਾਂ, ਪੰਥਕ ਧਿਰਾਂ ਜਿਹੜੀਆਂ ਬਣੀਆਂ, ਸੋ ਕਾਲਡ ਅਕਾਲੀ ਦਲ ਬਣੇ ਹੈਗੇ ਆ, ਉਹ ਕੇਵਲ ਤੇ ਕੇਵਲ ਇੱਕੋ ਮਨੋਰਥ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਫਸੀਲ ਤੋਂ ਪਰੇ ਕਰਨਾ।
ਜੀ। ਹਾਂਜੀ। ਹੂੰ
ਵੀ ਉਹਦਾ ਮਤਲਬ ਸਿਆਸੀ ਕਤਲ ਕਰਨਾ ਹੈਗਾ। ਸੁਖਬੀਰ ਸਿੰਘ ਬਾਦਲ ਇੱਕ ਵੱਡੇ ਸੰਗਠਨ ਦਾ ਮਾਲਕ ਆ, ਸ਼੍ਰੋਮਣੀ ਅਕਾਲੀ ਦਲ ਦਾ।
ਜੀ।
ਤੁਸੀਂ ਉਹ ਬੋਲਦੇ ਨਹੀਂ। ਉਹ ਤਾਂ ਇਹ ਕਹਿੰਦੇ ਕਿ ਅਸੀਂ ਪਹਿਲਾਂ ਜੋ ਸਰਕਾਰ ਲੋਕਾਂ ਨੇ ਚੁਣ ਲਈ, ਅਸੀਂ ਆਰਾਮ ਕਰਦੇ ਸੀ, ਹੁਣ ਅਸੀਂ ਸਰਗਰਮ ਹੋ ਗਏ ਹਾਂ। ਹੈਨਾ?
ਜੀ।
ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਦਾ ਆਪਣਾ ਸੰਗਠਨ ਆ ਇੱਕ ਮਜ਼ਬੂਤ ਆ। ਜਦੋਂ ਤੁਸੀਂ ਉਸ ਸੰਗਠਨ ਨੂੰ ਹੀ ਕਹਿੰਦੇ ਕਿ ਉਹ ਪੰਥਕ ਨਹੀਂ ਗੇ, ਤੇ ਫਿਰ ਤੁਹਾਡੇ ਪੰਥਕ ਕੌਣ ਰਹਿ ਗਏ? ਤੁਸੀਂ ਇਹ ਇਦਾਂ ਦਾ ਐਲੀਗੇਸ਼ਨ ਨਾ ਕਰੋ। ਜੇ ਉਹ ਦੂਜੇ ਕਹਿੰਦੇ ਆ ਪੁੰਦਰ ਸਰਜੀਤ ਵਾਲੇ, ਉਹ ਕਹਿੰਦੇ ਸੁਖਬੀਰ ਬਾਦਲ ਅੱਜ ਰਿਜ਼ਾਈਨ ਕਰ ਦੇਵੇ, ਅਸੀਂ ਅੱਜ ਇਕੱਠੇ ਹੋ ਜਾਂਦੇ ਹਾਂ।
ਅੱਜ ਇਕੱਠੇ ਹੋ ਜਾਓ ਜੀ, ਹਾਂਜੀ।
ਨਾ ਤੁਸੀਂ ਤੇ ਅਕਾਲ ਤਖਤ ਦੀ ਗੱਲ ਕਰਦੇ ਹੋ, ਨਾ ਤੁਸੀਂ ਕਿਸੇ ਹੋਰ ਗੱਲ ਕਰਦੇ ਹੋ, ਤੁਹਾਡੀ ਆਪਣੇ ਹਉਮੈ ਆ।
ਬਿਲਕੁਲ ਜੀ।
ਤੁਸੀਂ ਆਪਣੀ ਨਿੱਜੀ ਹਉਮੈ ਨੂੰ ਇਸ ਲੈਵਲ ਤੇ ਲੈ ਗਏ ਆ, ਤੁਸੀਂ ਵਿਨਾਸ਼ ਕਿਹਦਾ ਕੀਤਾ? ਪੰਥ ਦਾ।
ਸਹੀ ਗੱਲ ਹੈ।
ਅੱਜ ਪੰਥ ਦੁਨੀਆ 'ਚ ਮਜ਼ਾਕ ਦਾ ਪਾਤਰ ਬਣ ਗਿਆ ਸਿਰਫ ਇਹਨਾਂ ਲੋਕਾਂ ਦੇ ਕਰਕੇ। ਚਾਹੇ ਉਹ ਮਤਲਬ ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਭਾਵੇਂ ਉਹ ਹਰਪ੍ਰੀਤ ਸਿੰਘ ਗਿਆਨੀ ਹੋਵੇ ਪ੍ਰਧਾਨ ਉਹਨਾਂ ਦਾ ਹੋਵੇ, ਭਾਵੇਂ ਸਿਮਰਨਜੀਤ ਮਾਨ ਹੋਵੇ, ਇਹ ਸਾਰਿਆਂ ਦੀਆਂ ਇੱਕ ਦੂਜੇ ਪ੍ਰਤੀ ਜਿਹੜੇ ਉਹ ਗੱਲਾਂ ਕਰ ਰਹੇ ਆ, ਜੋ ਅਸੀਂ ਰੋਜ਼ ਸੁਣਦੇ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਤੇ ਕਮਾਲ ਹੀ ਕਰਤੀ ਹੈ।
ਹਾਂਜੀ, ਪਲ ਪਲ ਦੀ ਖਬਰ ਮਿਲਦੀ ਹੈ।
ਪਲ ਪਲ ਦੀ ਖਬਰ ਆ ਔਰ ਇਦਾਂ ਦੇ ਬਿਆਨ ਦੇ ਰਹੇ, ਇੱਕ ਦੂਜੇ ਤੇ ਇੰਨਾ ਦੋਸ਼ੀ ਬਣਾ ਰਹੇ ਆ। ਉਹ ਕਹਿੰਦੇ ਵੀ ਤੁਸੀਂ ਤਾਂ ਇਹੀ ਚਾਹੁੰਦੇ, ਇੱਕ ਮੈਨੂੰ ਸਵੇਰੇ ਸੁਣ ਰਿਹਾ ਸੀਗਾ, ਕਹਿੰਦਾ ਜੀ ਗੱਲ ਹੈਗੀ ਦੂਜੇ ਤਿਆਗ ਕਰ ਦੇਣ, ਸਾਰਿਆਂ ਨੂੰ ਤਿਆਗ ਕਰਨਾ ਚਾਹੀਦਾ, ਫਿਰ ਇਕੱਠੇ ਹੋ ਸਕਦੇ ਆ। ਉਹ ਕਹਿੰਦੇ ਦੂਜਾ ਤਿਆਗ ਕਰੇ, ਮੈਂ ਨਹੀਂ ਕਰਨਾ। ਸਾਰੇ ਤੁਸੀਂ ਤਿਆਗੀ ਆ ਤੇ ਤਿਆਗ ਕਰਾਉਂਦੇ ਕਿਹਦਾ ਕਿਹਦਾ? ਜਿੱਦਾਂ ਉਹ ਕਹਿੰਦੇ ਕਥਾਵਾਚਕ ਕਹਿੰਦਾ ਵੀ ਮਾਇਆ ਬਹੁਤ ਮਾੜੀ ਚੀਜ਼ ਆ।
ਜੀ।
ਹੈਨਾ? ਮਾਇਆ ਤੋਂ ਬਚੋ, ਮਾਇਆ ਤੋਂ ਬਚੋ, ਪਰ ਮੈਨੂੰ 1 ਲੱਖ ਦਿਓ, ਮੈਂ ਤਾਂ ਬੋਲੂੰਗਾ।
ਤੇ ਫਿਰ ਉਹਨਾਂ ਦੀ ਮਾਇਆ ਵਾਲਾ
ਤੁਹਾਡੀ ਕਹਿਣੀ ਕਰਨੀ 'ਚ ਫਰਕ ਕਿਉਂ ਹੋਵੇ?
ਜੀ।
ਜਿਹੜੇ ਗੁਰਸਿੱਖ ਹੈਗੇ ਆ, ਗੁਰਮਤਿ ਬੰਦਾ ਹੈਗਾ, ਉਹ 'ਚ ਕਹਿਣੀ ਕਰਨੀ 'ਚ ਫਰਕ ਨਹੀਂ ਹੁੰਦਾ।
ਸਹੀ ਗੱਲ ਹੈ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੋਰ ਵੀ ਧਾਰਮਿਕ ਬੇਅਦਬੀਆਂ ਦੇ ਮਾਮਲੇ ਹਜੇ ਵੀ ਲਟਕ ਰਹੇ ਨੇ, ਉਹਨਾਂ ਨੂੰ ਹੱਲ ਕਰਨ ਦੀ ਬਜਾਏ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਕੁਝ ਜ਼ਿਆਦਾ ਹੀ ਨਹੀਂ ਰੁਚੀ ਲੈ ਰਹੀ? ਕਿ ਇਹ ਵਿਰੋਧੀ ਪਾਰਟੀਆਂ ਨੂੰ ਘੇਰਨ ਦੀ ਕੋਈ ਸਾਜ਼ਿਸ਼ ਨਹੀਂ ਹੈ ਲੱਗ ਰਹੀ?
ਦੇਖੋ, ਮਾਨ ਸਰਕਾਰ ਨੇ ਪਿੱਛੇ ਨਾ ਬਿੱਲ ਲਿਆਉਣ ਦੀ ਗੱਲ ਕੀਤੀ ਸੀ ਵੀ ਕਾਨੂੰਨੀ ਬਿੱਲ, ਜਿਹੜੀ ਬੇਅਦਬੀਆਂ ਤੋਂ ਬਾਅਦ ਬੇਸ਼ੱਕ ਮਤਲਬ ਜਿਹੜੇ ਸਾਡੇ ਸਪੀਕਰ ਹੈਗੇ, ਉਹਨਾਂ ਨੇ ਬਰਗਾੜੀ ਜਾ ਕੇ ਕਿਹਾ ਸੀਗਾ ਕਿ ਵਿਦਇਨ 3 ਮੰਥ ਮੈਂ ਫੈਸਲਾ ਕਰਾ ਕੇ ਦੇਵਾਂਗਾ, ਨਹੀਂ ਤੇ ਮੈਂ ਸਰਕਾਰ ਛੱਡ ਦੂੰਗਾ। 3 ਸਾਲ ਹੋ ਗਏ ਆ, ਸਰਕਾਰ ਨਾ ਸਰਕਾਰ ਛੱਡੀ ਆ, ਨਾ ਫੈਸਲਾ ਹੋਇਆ। ਭਾਵ ਇਹਨਾਂ ਨੇ ਸਿਆਸੀ ਲਾਹਾ ਲੈਣ ਲਈ ਐਨ ਮੋੜ ਤੇ ਆ ਕੇ ਗੱਲ ਕਰਨਾ ਕਿ ਅਸੀਂ ਬੜੇ ਧਾਰਮਿਕ ਹੈਗੇ। ਠੀਕ ਹੈ ਨਾ? ਹੁਣ ਗੱਲ ਹੈਗੀ ਇਹ ਕਿ ਇਹਨਾਂ ਨੇ ਇਦਾਂ ਨਹੀਂ ਕਰਨਾ ਸੀ, ਬਿਲਕੁਲ ਨਹੀਂ ਕਰਨਾ। ਇਹਨਾਂ ਨੇ ਕੀ ਕੀਤਾ, ਜਦੋਂ ਬਿੱਲ ਲਿਆਉਣ ਲੱਗੇ ਨਾ, ਇਹਨਾਂ ਨੇ ਜੇ ਕਮੇਟੀ ਬਣਾਈ ਆ, ਉਹ ਨਰਸੇ ਕਰ ਲਈ ਆ, ਸਾਰੇ ਹੀ ਧਰਮ ਗ੍ਰੰਥ ਜਿੰਨੇ ਹੈਗੇ ਸਾਰੇ ਧਰਮਾਂ ਦੇ, ਵੀ ਉਹਨਾਂ ਨੂੰ ਯਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਾਕੀ ਜਿਹੜੀਆਂ ਹੋਲੀ ਬੁੱਕਸ ਨਹੀਂ ਰੱਖੀਆਂ ਜਾ ਸਕਦੀਆਂ।
ਜੀ।
ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੈਗੇ ਆ, ਉਹ ਗੁਰੂ ਆ।
ਜੀ ਹਾਂਜੀ।
ਬਾਕੀ ਜਿਹੜੇ ਧਰਮ ਗ੍ਰੰਥ ਹੈਗੇ ਆ, ਉਹ ਪੋਥੀਆਂ ਵਾ। ਪੋਥੀਆਂ ਜਾਂ ਧਰਮ ਗ੍ਰੰਥ ਜਿਹੜੇ ਕਿ ਪਵਿੱਤਰ ਗ੍ਰੰਥ ਹੈਗੇ ਆ, ਉਹਨਾਂ ਨੂੰ ਗੁਰੂ ਦਾ ਰੁਤਬਾ ਨਹੀਂ ਮਿਲਿਆ। ਤੇ ਅੱਜ ਗੱਲ ਗੁਰੂ ਦੀ ਹੋ ਰਹੀ ਹੈ, ਜਿਹਨੂੰ ਆਪਾਂ ਦੇਹਧਾਰੀ ਗੁਰੂ ਕਹਿੰਦੇ ਆ।
ਜੀ ਹਾਂਜੀ।
ਜਿਨ੍ਹਾਂ ਨੂੰ ਦੇਹਧਾਰੀ ਗੁਰੂ ਹੋਣ ਦਾ ਮਾਣ ਪ੍ਰਾਪਤ ਆ, ਤੁਸੀਂ ਉਹਦੇ ਬਰਾਬਰ ਰੱਖ ਕੇ ਅਜੇ ਤੱਕ ਫੈਸਲਾ ਕੀ ਕਰ ਰਹੇ ਆ? ਨਹੀਂ ਰੱਖਿਆ ਜਾ ਸਕਦਾ। ਪਹਿਲੀ ਗੱਲ ਤੇ ਇਹ ਸਰਕਾਰ ਦੀ ਪ੍ਰਕਿਰਿਆ ਗਲਤ ਹੈਗੀ ਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹਨਾਂ ਨੂੰ ਗੁਰੂ ਦਾ ਰੁਤਬਾ ਦਰਜ ਹੈਗਾ, ਜਿਹਨੂੰ ਲੋਕ ਉਹਦੇ ਅਨੁਯਾਈ ਜਿਹੜੇ ਹੈਗੇ ਆ, ਉਹਨੂੰ ਗੁਰੂ ਵਾਂਗ ਹੀ ਮੰਨਦੇ ਹੈਗੇ ਆ ਤੇ ਉਹਨਾਂ ਦੇ ਹਰ ਪ੍ਰਵਚਨ ਨੂੰ, ਬਾਣੀ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਆ, ਲੇਕਿਨ ਬਾਕੀ ਜਿਹੜੇ ਹੈਗੇ ਆ ਉਹ ਮੇਜ਼ ਤੇ ਰੱਖੇ ਪੜ੍ਹੇ ਜਾ ਸਕਦੇ ਆ। ਬਾਕੀ ਸਾਰੇ ਧਰਮਾਂ ਦੀਆਂ ਪੋਥੀਆਂ ਮੇਜ਼ ਤੇ ਰੱਖੇ ਪੜ੍ਹੀਆਂ ਜਾ ਸਕਦੀਆਂ, ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਸੇ ਵਿਧੀ ਵਿਧਾਨ ਨਾਲ ਹੋਣਾ ਹੁੰਦਾ, ਤੇ ਉਹਨੂੰ ਕਿੱਦਾਂ ਰੱਖ ਲਓਗੇ ਬਰਾਬਰ? ਇਸ ਕਰਕੇ ਉਹ ਬਿੱਲ ਲਿਆਉਣ ਦੀ ਪ੍ਰਕਿਰਿਆ ਹੀ ਸਰਕਾਰ ਦੀ ਅਨੈਤਿਕ ਹੈਗੀ ਔਰ ਗਲਤ ਹੈਗੀ ਹੈ।
ਸਹੀ ਗੱਲ ਹੈ। ਸੋ ਬਿਲਕੁਲ ਜੀ, ਹਾਲੇ ਤੱਕ ਇਹ ਵਿਵਾਦ ਪੂਰੀ ਤਰ੍ਹਾਂ ਦੇ ਨਾਲ ਹੱਲ ਨਹੀਂ ਹੋਇਆ ਹੈ ਅਤੇ ਚੱਲ ਰਿਹਾ ਹੈ। ਸੋ ਪੰਜਾਬ ਪੁਲਿਸ ਦੀ ਸਿੱਟ ਨੇ ਵੀ ਕੁਝ ਸਾਬਕਾ ਐਸਜੀਪੀਸੀ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਛਾਪੇਮਾਰੀਆਂ ਜੋ ਹੈ ਕੀਤੀਆਂ ਨੇ। ਸੋ ਪਰ ਐਸਜੀਪੀਸੀ ਪੁਲਿਸ ਦੇ ਨਾਲ ਸਹਿਯੋਗ ਨਹੀਂ ਕਰ ਰਹੀ। ਐਸਜੀਪੀਸੀ ਦਾ ਕਹਿਣਾ ਹੈ ਕਿ ਅਕਾਲ ਤਖਤ ਦੇ ਹੁਕਮਾਂ ਦੇ ਮੁਤਾਬਿਕ ਹੀ ਮਾਮਲਾ ਹੱਲ ਹੋ ਚੁੱਕਾ ਹੈ ਅਤੇ ਇਹ ਸਿੱਖਾਂ ਦਾ ਅੰਦਰੂਨੀ ਮਸਲਾ ਹੈ, ਜਿਸ ਦੇ ਵਿੱਚ ਸਰਕਾਰ ਨੂੰ ਦਖਲ ਨਹੀਂ ਦੇਣਾ ਚਾਹੀਦਾ। ਤੇ ਦੂਜੇ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਦੋਸ਼ੀਆਂ ਨੂੰ ਸਜ਼ਾ ਮਿਲੇਗੀ ਹੀ ਮਿਲੇਗੀ ਤੇ ਜਾਂਚ ਹਜੇ ਜਾਰੀ ਰਹੇਗੀ। ਸੋ ਹੁਣ ਕੁੱਲ ਮਿਲਾ ਕੇ ਇਹ ਵਿਵਾਦ ਜੋ ਆ ਸਿਆਸੀ ਵੀ ਬਣ ਗਿਆ ਹੈ ਤੇ ਸਿੱਖ ਭਾਵਨਾਵਾਂ ਦੇ ਨਾਲ ਜੁੜਿਆ ਹੋਣ ਦੇ ਕਰਕੇ ਸੰਵੇਦਨਸ਼ੀਲ ਵੀ ਹੈ। ਸੋ ਅਸਲ ਦੇ ਵਿੱਚ ਸਰੂਪਾਂ ਦਾ ਪਤਾ ਨਹੀਂ ਲੱਗਾ ਹੈ, ਇਸ ਲਈ ਦੋਹੇ ਹੀ ਪਾਸੇ ਆਪਣੇ ਪੱਖ ਤੇ ਅੜੇ ਹੋਏ ਨੇ। ਆਸ ਹੈ ਕਿ ਗੱਲਬਾਤ ਦੇ ਨਾਲ ਕੋਈ ਨਾ ਕੋਈ ਹੱਲ ਜੋ ਹੈ ਉਹ ਜ਼ਰੂਰ ਨਿਕਲੇਗਾ। ਸੋ ਖੈੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਮਿਹਰਬਾਨੀ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।